ਅਸੀਂ ਇਸ ਟਾਈਮ ਖੜ੍ਹੇ ਹਾਂ khansaab ਦੇ ਪਰਿਵਾਰ ਦੇ ਬਹੁਤ ਹੀ ਦੁੱਖਾਂ ਦਾ ਪਹਾੜ ਢਹਿਆ। ਉਹਨਾਂ ਦੇ ਪਿਤਾ ਜੀ ਇਕਬਾਲ ਸਿੰਘ ਮੁਹੰਮਦ ਇਸ ਸਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਸ ਅਸੀਂ ਉਹਨਾਂ ਦੇ ਪਰਿਵਾਰ ਦੇ ਘਰ ਦੇ ਵਿੱਚ ਹਾਂ, ਪੰਡਾਲ ਦੂਨਾ ਕਪੂਰਥਲਾ ਦੇ ਵਿੱਚ ਪਿੰਡ ਆ, ਜਿਨ੍ਹਾਂ ਨੂੰ ਕਰੀਬ ਇੱਕ ਵਜੇ ਸਪੁਰਦੇ ਖਾਕ ਪਿੰਡ ਪੰਡਾਲ ਦੂਨਾ ਵਿੱਚ ਕੀਤਾ ਜਾਵੇਗਾ। ਤਸਵੀਰਾਂ ਦੇਖ ਸਕਦੇ ਹੋ, ਲੋਕ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਣ ਲਈ ਉਹਨਾਂ ਦੇ ਘਰ ਵਿੱਚ ਪਹੁੰਚ ਰਹੇ ਨੇ। khansaab ਤੇ ਉਹਨਾਂ ਦੇ ਇੱਕ ਬ੍ਰਦਰ ਦੋਨੋਂ ਜਾਣੇ ਆਪਣੇ ਇਸ ਮਾਤਾ ਪਿਤਾ ਨੂੰ ਸਦਾ ਲਈ ਇਸ ਦੁਨੀਆ ਤੋਂ ਚਲੇ ਗਏ। ਸਾਡੇ ਨਾਲ ਨੇ ਉਹਨਾਂ ਦੇ ਮੈਨੇਜਮੈਂਟ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿੰਨੇ ਵਜੇ ਇੱਥੇ ਜੀ ਸਪੁਰਦ ਖਾਕ ਕੀਤਾ ਜਾਵੇ?
ਜੀ, ਇਹ ਇੱਕ ਵਜੇ ਦਾ ਸਮਾਂ ਰੱਖਿਆ ਜੀ ਨਮਾਜ਼ ਜਨਾਜ਼ਾ ਦਾ, ਤੇ ਹੁਣੇ ਨਵਾਉਣ ਲੈ ਕੇ ਜਾਣਗੇ। ਇਸ ਟਾਈਮ ਜੋ ਹਾਲਾਤ ਚੱਲ ਰਹੇ ਨੇ, ਤੇ ਇਹਨਾਂ ਦੇ ਵੱਡੇ ਬ੍ਰਦਰ ਤੇ khansaab ਆਪ ਦੋਨੋਂ ਜਣੇ ਉਹ ਇਸ਼ਨਾਨ ਕਰਵਾ ਕੇ ਤੇ ਪੂਰੇ ਇੱਕ ਵਜੇ ਲੈ ਜਾਣਗੇ। ਨਮਾਜ਼ ਜਨਾਜ਼ਾ ਉੱਥੇ ਹੀ ਪੜ੍ਹੀ ਜਾਏਗੀ ਤੇ ਉਸ ਤੋਂ ਬਾਅਦ ਦਫਨਾ ਦਿੱਤਾ ਜਾਏਗਾ।
ਜਿਸ ਤਰ੍ਹਾਂ ਇੱਕ ਕੁਝ ਦਿਨ ਪਹਿਲਾਂ ਕਹਿੰਦੇ ਇੱਕ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ, ਹੁਣ ਪਿਤਾ ਵੀ ਅਲਵਿਦਾ ਇਸ ਫਾਨੀ ਸੰਸਾਰ ਨੂੰ ਛੱਡ ਗਿਆ। ਮਾਤਾ ਪਿਤਾ ਤੋਂ ਬਿਨਾਂ, ਮਾਤਾ ਪਿਤਾ ਨੂੰ ਕਹਿੰਦੇ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਹਮੇਸ਼ਾ ਉਹਨਾਂ ਦੇ ਨਾਲ ਟਾਈ ਅਪ ਹਰ ਰੋਜ਼ ਫੋਨ ਦੇ ਉੱਤੇ ਵੀ ਰਹਿੰਦੇ ਸੀ। ਠੀਕ ਹੈ।
ਮਾਤਾ ਜੀ ਦੀ ਤਬੀਅਤ ਕੁਛ ਤਿੰਨ ਸਾਢੇ ਤਿੰਨ ਮਹੀਨੇ ਤੋਂ ਠੀਕ ਨਹੀਂ ਚੱਲ ਰਹੀ ਸੀ। ਵੱਖ-ਵੱਖ ਹਸਪਤਾਲਾਂ 'ਚ ਅਸੀਂ ਉਹਨਾਂ ਨੂੰ ਲੈ ਕੇ ਗਏ ਸੀਗੇ। ਫਿਰ ਜ਼ਿਆਦਾਤਰ ਹਸਪਤਾਲ ਸਾਨੂੰ ਜਵਾਬ ਦੇ ਦਿੰਦੇ ਸੀ, ਪਰ ਫਿਰ ਇੱਕ ਸਮਾਂ ਇੱਦਾਂ ਦਾ ਆ ਗਿਆ ਵੀ ਜਦੋਂ ਉਹਨਾਂ ਦੀ ਹਾਲਤ ਸੁਧਾਰ ਉਹ 'ਚ ਨਹੀਂ ਹੋ ਰਿਹਾ ਸੀਗਾ। ਉਸ ਤੋਂ ਬਾਅਦ ਫਿਰ ਅਕਾਲ ਚਲਾਣਾ ਕਰ ਗਏ, ਤੇ ਅੱਜ ਵੀਹਵਾਂ ਦਿਨ ਆ ਉਹਨਾਂ ਦੇ ਮਾਤਾ ਜੀ ਨੂੰ ਪੂਰਿਆ ਹੋਇਆ ਵੀ, ਤੇ ਅੱਜ ਉਹਨਾਂ ਦਾ ਵੀਹਵਾਂ ਵੀ ਅਸੀਂ ਜਿਹੜਾ ਪੂਰਾ ਕਰਨਾ ਸੀਗਾ। ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਕਿ ਅੱਜ ਬਾਪੂ ਜੀ ਹੁਣੀ ਵੀ ਸਾਡੇ ਨਾਲ ਨਹੀਂ ਨੇ, ਕਿਉਂਕਿ ਪਿਛਲੀ ਵਾਰੀ ਇਹ ਸਾਰਾ ਅਰੇਂਜਮੈਂਟ ਇਸੇ ਤਰ੍ਹਾਂ ਸੀ, ਜਨਾਜ਼ਾ ਵੀ ਇਸੇ ਤਰ੍ਹਾਂ ਸੀ, ਤੇ ਬਾਪੂ ਜੀ ਘੱਟੋ ਘੱਟ ਸਾਡੇ ਵਿਚਕਾਰ ਸੀ। ਉਹ ਵੀ ਬਹੁਤ ਦੁਖੀ ਸੀ, ਪਰ ਅੱਜ ਸਾਡਾ ਆਪਣਾ ਦਿਲ ਬਹੁਤ ਦੁਖਿਆ ਹੋਇਆ ਇਸ ਚੀਜ਼ ਤੋਂ। ਇਹ ਚੀਜ਼ ਤਾਂ ਸੱਚਮੁੱਚ ਕਿਸੇ ਨੇ ਵੀ ਨਹੀਂ ਸੋਚੀ ਸੀਗੀ ਵੀ ਵੀਹਾਂ ਦਿਨਾਂ ਦੇ ਵਿੱਚ ਇੱਕ ਇੰਨੇ ਵੱਡੇ ਨਾਮ, ਇੰਨੇ ਵੱਡੇ ਕਲਾਕਾਰ ਦੇ ਮਾਂ ਪਿਓ ਦੋਨੋਂ ਹੀ ਉਹਨੂੰ ਛੱਡ ਕੇ ਚਲੇ ਜਾਣਗੇ।
ਇਸ ਵਕਤ ਅਗਲੇ ਤੇ ਕੀ ਬੀਤ ਰਹੀ ਆ, ਇਹ ਤਾਂ ਮੈਂ ਕਹਿ ਵੀ ਨਹੀਂ ਸਕਦਾ, ਨਾ ਮੈਂ ਦੱਸ ਸਕਦਾ, ਨਾ ਮੈਂ ਕੋਸ਼ਿਸ਼ ਕਰ ਸਕਦਾ ਕਿ ਮੈਂ ਬਿਆਨ ਕਰਾਂ। ਪਰ ਪਰਮਾਤਮਾ ਦੀ ਜੀ ਕਰਨੀ ਅੱਗੇ ਕਿਸੇ ਦੀ ਨਹੀਂ ਚੱਲਦੀ। ਸੋ ਬਾਕੀ ਪਰਮਾਤਮਾ ਹੁਣ ਬਾਕੀ ਸਾਰੇ ਪਰਿਵਾਰ ਨੂੰ ਹੌਸਲਾ ਦੇਵੇ, ਅਸੀਂ ਸਾਰੇ ਨਾਲ ਹਾਂ। ਮੈਂ ਉਹਨਾਂ ਦਾ ਸਾਰਾ ਬਿਜ਼ਨਸ ਹੈਂਡਲ ਕਰਦਾ, ਕੰਮ ਹੈਂਡਲ ਕਰਦਾ, ਉਹਨਾਂ ਦੇ ਸਾਰੇ ਸ਼ੋਜ਼ ਹੈਂਡਲ ਕਰਦਾ ਅਤੇ ਮੇਰੀ ਉਹਨਾਂ ਦੀ ਯਾਰੀ ਦੋਸਤੀ ਵੀ ਕੋਈ ਤੇਰ੍ਹਾਂ ਚੌਦਾਂ ਸਾਲ ਪੁਰਾਣੀ ਹੈ ਅਤੇ ਅਸੀਂ ਭਰਾਵਾਂ ਵਾਂਗੂ ਹੀ ਹਾਂ।
ਹੂੰ
ਬਾਕੀ ਸਾਡੇ ਬਹੁਤ ਭਰਾ ਨੇ ਇੱਥੇ, ਅਸੀਂ ਉਹਨੂੰ ਕੋਸ਼ਿਸ਼ ਕਰਾਂਗੇ ਵੀ ਉਹ ਮਾਤਾ ਪਿਤਾ ਦੀ ਕਮੀ ਤਾਂ ਨਹੀਂ ਮਹਿਸੂਸ ਜਿਹੜੀ ਆ ਉਹ ਕਮੀ ਘਾਟ ਨਹੀਂ ਪੂਰੀ ਕਰ ਸਕਦੇ, ਪਰ ਅਸੀਂ ਅਗਲੇ ਦੇ ਨਾਲ ਖੜ੍ਹੇ ਰਵਾਂਗੇ ਵੀ ਅਗਲੇ ਦਾ ਪਰਿਵਾਰ ਬਣ ਕੇ ਅਸੀਂ ਉਹਦੀ ਮੁਸ਼ਕਲ ਨੂੰ ਹੱਲ ਕਰੀਏ।
ਘਾਟ ਨਹੀਂ ਪੂਰੀ ਕਰ ਸਕਦੇ। ਹੂੰ
ਬਾਕੀ ਇਸ ਵਕਤ ਉਹਨਾਂ ਦੀ ਸਟੇਟ ਆਫ ਮਾਈਂਡ ਆਪਣੀ ਵੀ ਕੋਈ ਠੀਕ ਨਹੀਂ ਆ ਖਾਸ।
ਭਾਵੁਕ, ਇਮੋਸ਼ਨਲ, ਭਾਵੁਕ ਬਹੁਤ ਜ਼ਿਆਦਾ ਹੋ ਰਹੇ ਨੇ ਔਰ ਕਹਿ ਰਹੇ ਨੇ ਕਿ ਦੁਨੀਆ ਦੇ ਉੱਤੇ ਮੇਰੇ ਦੋਨੋਂ ਜਿਹੜੇ ਦੁਆਵਾਂ ਕਰਨ ਵਾਲੇ ਸੀ, ਮੇਰੇ ਦੋਨੋਂ ਮਾਂ ਪਿਤਾ ਜਿਨ੍ਹਾਂ ਨੇ ਮੇਰੇ ਲਈ ਦੁਆ ਕਰਨੀ ਸੀ, ਦੋਨੋਂ ਹੀ ਰੱਬ ਲੈ ਗਿਆ।
ਜੀ ਜੀ
ਸਾਡੇ ਨਾਲ ਗੱਲ ਵੀ ਹੋਈ ਹੈ।
ਦੇਖੋ ਜੀ, ਕਿਸੇ ਵੀ ਇਨਸਾਨ ਵਾਸਤੇ ਮਾਂ ਪਿਓ ਜਿਹੜੇ ਨੇ ਉਹਨਾਂ ਦਾ ਆਸ਼ੀਰਵਾਦ ਆ, ਉਹੀ ਤਰੱਕੀਆਂ ਬਣ ਕੇ ਅੱਗੇ ਆਉਂਦਾ ਆ ਅਤੇ ਉਹੀ ਕਾਰਨ ਵੀ ਬਣਦਾ। ਸੋ khansaab ਦੀ ਤਰੱਕੀ ਦਾ ਮਤਲਬ ਹੀ ਇਹ ਹੈਗਾ ਆ ਕਿ khansaab ਦੇ ਮਾਤਾ ਪਿਤਾ ਨੇ, ਅੰਮੀ ਅੱਬੂ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ, ਉਹਨਾਂ ਦੀ ਕਲਾ ਨੂੰ ਨਵਾਜ਼ਿਆ। ਆਪਣੇ ਵੱਲੋਂ ਜੋ ਮਾਤਾ ਪਿਤਾ ਜੋ ਆਸ਼ੀਰਵਾਦ ਦੇ ਸਕਦੇ, ਉਹੀ ਬਣ ਕੇ khansaab ਬਣੇ। ਅਤੇ ਜਿੰਨਾ khansaab ਪਰਿਵਾਰ ਦੇ ਆਪਣੇ ਨੇ, ਉਨੇ ਹੀ ਸਾਰੇ ਤੁਹਾਡੇ ਸਰੋਤਿਆਂ ਦੇ, ਕਲਾਕਾਰਾਂ ਦੇ ਵਿੱਚ ਅਤੇ ਬਾਕੀ ਸਾਰਿਆਂ ਦੇ ਵੀ ਉਨੇ ਹੀ ਨੇ। ਸੋ ਹਰ ਕੋਈ ਜਾਣਨਾ ਚਾਹੁੰਦਾ ਅੱਜ ਦੇ ਦਿਨ ਵਿੱਚ ਵੀ khansaab ਦੇ ਉੱਤੇ ਕੀ ਬੀਤ ਰਹੀ ਹੈ, ਉਹਨਾਂ ਦੀ ਜ਼ਿੰਦਗੀ 'ਚ ਕੀ ਚੱਲ ਰਿਹਾ, ਪਰ ਬਿਆਨ ਕਰਨਾ ਬਹੁਤ ਔਖਾ ਜੀ। ਸੋ ਇਹਦੇ ਵਾਸਤੇ ਮੈਂ ਥੋੜ੍ਹਾ ਜਿਹਾ ਮਾਫੀ ਚਾਹੂੰਗਾ ਕਿ ਮੈਂ ਜਿੰਨਾ ਮਰਜ਼ੀ ਬੋਲ ਲਵਾਂ, ਜੋ ਉਸ ਇਨਸਾਨ 'ਤੇ ਬੀਤ ਰਹੀ ਆ ਉਹ ਕੋਈ ਨਹੀਂ ਬੁੱਝ ਸਕਦਾ।
ਹੂੰ ਨਹੀਂ, ਵੈਸੇ ਤਾਂ ਬਹੁਤ ਦੁੱਖਾਂ ਦਾ ਪਹਾੜ ਆ। khansaab ਦੇ ਪਰਿਵਾਰ ਦੇ ਵਿੱਚ ਕੌਣ ਕੌਣ, ਉਹਨਾਂ ਦੇ ਬੱਚੇ, ਉਹਨਾਂ ਦੇ ਬ੍ਰਦਰ, ਭੈਣ, ਸਿਸਟਰ, ਕੌਣ ਕੌਣ ਆ ਉਹਨਾਂ ਦੇ?
khansaab ਦੇ ਵੱਡੇ ਬ੍ਰਦਰ ਨੇ ਰੀਅਲ, ਉਹਨਾਂ ਦਾ ਵਿਆਹ ਹੋ ਚੁੱਕਾ, ਉਹਨਾਂ ਦੇ ਬੱਚੇ ਨੇ ਦੋ। khansaab ਹੁਣੀ ਅਜੇ ਸਿੰਗਲ ਨੇ, ਕੁਆਰੇ ਨੇ। ਇਹ ਵੀ ਇੱਕ ਦੁੱਖ ਹੈਗਾ ਵੀ ਉਹਨਾਂ ਦੀ ਜ਼ਿੰਦਗੀ 'ਚ ਉਹਨਾਂ ਦੀ ਕੋਈ ਹਮਸਫਰ ਇਸ ਵਕਤ ਹੁੰਦੀ ਤਾਂ ਉਹਨਾਂ ਨੂੰ ਉਹ ਸਾਥ ਮਿਲ ਜਾਂਦਾ। ਇਸ ਬਹੁਤ ਹੀ ਦੁਖਦ ਘ- ਘਟਨਾ ਦੇ ਵਿੱਚ, ਸਮੇਂ ਦੇ ਵਿੱਚ ਮਾਂ ਪਿਓ ਵੀ ਇਹ ਵੀ ਚਾਹੁੰਦੇ ਸੀਗੇ ਵੀ ਛੇਤੀ ਉਹਨਾਂ ਦਾ ਵਿਆਹ ਹੋਵੇ ਅਤੇ ਉਹ ਵਿਆਹ ਦੇ ਵਿੱਚ ਆਪਣੀ ਨੂੰਹ ਨੂੰ ਲੈ ਕੇ ਆਉਣ, ਦੇਖਣ, ਪਰਿਵਾਰ ਪੂਰਾ ਹੋਵੇ। ਪਰ ਹੁਣ ਸਭ ਕੁਝ ਜਿੱਦਾਂ ਅਧੂਰਾ ਰਹਿ ਗਿਆ, ਉਹਨਾਂ ਦੀਆਂ ਇੱਛਾਵਾਂ ਅਧੂਰੀਆਂ ਰਹਿ ਗਈਆਂ। khansaab ਦੇ ਆਪਣੀ ਵੀ ਇੱਛਾਵਾਂ ਕੁਛ ਇੱਦਾਂ ਦੀਆਂ ਸੀਗੀਆਂ ਕਿ ਉਹ ਮਾਂ ਪਿਓ ਨੂੰ ਵਰਲਡ ਟੂਰ ਕਰਾਉਣਾ ਚਾਹੁੰਦੇ ਸੀ, ਹਰ ਥਾਂ 'ਤੇ ਉਹਨਾਂ ਨੂੰ ਲੈ ਕੇ ਜਾਣਾ ਚਾਹੁੰਦੇ ਸੀ।
ਹੂੰ
ਅਤੇ ਪਰਿਵਾਰਕ ਜਿਹੜੀ ਜ਼ਿੰਮੇਵਾਰੀ ਅਤੇ ਪਿਆਰ ਆ, ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈ ਵੀ ਜ਼ਿੰਮੇਵਾਰੀ ਜੋ khansaab ਆਪਣੇ ਮਾਤਾ ਪਿਤਾ ਵਾਸਤੇ, ਆਪਣੇ ਮੰਮੀ ਪਾਪਾ ਵਾਸਤੇ ਨਿਭਾਉਂਦੇ ਸੀ। ਪਰ ਹੁਣ ਇਹ ਜ਼ਿੰਮੇਵਾਰੀ ਅਤੇ ਜਿਹੜਾ ਹੱਕ ਵੀ ਇਹ ਰੱਬ ਨੇ ਖੋਹ ਲਿਆ, ਪਰ ਰੱਬ ਦੀ ਜਿਹੜੀ ਮਰਜ਼ੀ ਉਹਦੇ ਅੱਗੇ ਕਿਸੇ ਦੇ ਨਹੀਂ ਚੱਲਦੀ।
ਹੂੰ ਜੀ, ਇਹ ਸੀਗੇ ਦੋਨਾਂ ਦੇ ਜਿਹੜੇ ਬਹੁਤ ਹੀ ਅਜੀਜ਼ ਫਰੈਂਡ, ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਬਾਰੇ ਵੀ ਜਾਣਕਾਰੀ ਦਿੱਤੀ ਔਰ ਇਹ ਵੀ ਦੱਸਿਆ ਕਿ ਉਹਨਾਂ ਨੂੰ ਸਪੁਰਦ ਖਾਕ ਜਿਹੜਾ ਇੱਕ ਵਜੇ ਕੀਤਾ ਜਾਣਾ। ਉਹਨਾਂ ਦੇ ਪਰਿਵਾਰ ਦੇ ਵਿੱਚ ਵਿੱਚ ਕੌਣ ਕੌਣ ਨੇ ਔਰ khansaab ਬਹੁਤ ਹੀ ਇਸ ਟਾਈਮ ਦੁੱਖਾਂ ਦਾ ਪਹਾੜ ਉਸ ਪਰਿਵਾਰ ਦੇ ਉੱਤੇ ਤਾਂ ਔਰ ਸਭ ਤੋਂ ਵੱਡਾ ਮਾਂ ਪਿਓ ਦਾ ਜੋ ਸੁਪਨਾ ਸੀਗਾ, ਉਹਨਾਂ ਦੇ ਜੀਂਦੇ ਜੀ ਉਹਨਾਂ ਦਾ ਹਮਸਫਰ khansaab ਨੂੰ ਮਿਲੇ, ਵਿਆਹੇ ਹੁੰਦੇ, ਤੇ ਉਹ ਜਿਹੜਾ ਸੁਪਨਾ ਇਸ ਦੁਨੀਆ ਤੋਂ ਜਿਹੜੇ ਅਲਵਿਦਾ ਕਹਿ ਗਏ ਮਾਂ ਵੀ ਤੇ ਪਿਓ ਵੀ। ਕਪੂਰਥਲਾ ਤੋਂ ਕੈਮਰਾਮੈਨ ਆਦ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.